28,11,428 ਕੱਟਾ ਜਿਹੜਾ ਸਾਡਾ ਵਿਦ ਸੈਂਟਰ ਤੇ ਮੇਨ ਮੰਡੀ। ਤੇ ਉਹਦੇ ਵਾਸਤੇ ਅੱਜ ਸਾਡੀ ਮੀਟਿੰਗ ਸੀਗੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ, ਟਰੱਕ ਯੂਨੀਅਨ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਇਸ ਸੀਜ਼ਨ ਦੀ ਸਮਾਪਤੀ ਹੋ ਚੁੱਕੀ ਹੈ, ਮਤਲਬ ਕਿ ਕੰਮ ਜਿਹੜਾ ਹੈਗਾ ਸਾਡਾ ਪੂਰਾ ਨਿਪਟ ਚੁੱਕਿਆ ਹੈ।
ਹਾਂਜੀ ਚੇਅਰਮੈਨ ਸਾਹਿਬ, ਅੱਜ ਕਿਸ ਵਿਸ਼ੇ ਦੇ ਉੱਤੇ ਇਹ ਮਤਲਬ ਮੀਟਿੰਗ ਸੱਦੀ ਗਈ ਹੈ?
ਅੱਜ ਅਸੀਂ ਨੇ ਜਿਹੜੀ ਮੀਟਿੰਗ ਕੀਤੀ ਹੈਗੀ ਹੈ ਜੀ, ਵੀ ਮਾਲ ਸਾਡੀ ਮੰਡੀ ਦੇ ਵਿੱਚ ਜਿਹੜਾ ਸਮਾਣਾ ਮਾਰਕਿਟ ਕਮੇਟੀ ਦੇ ਵਿੱਚ ਮਾਲ ਆਇਆ, ਉਹਦੇ ਸੰਬੰਧ ਦੇ ਵਿੱਚ ਜਿਹੜੀ ਹੈ ਮੀਟਿੰਗ ਅਸੀਂ ਨੇ ਅੱਜ ਆੜ੍ਹਤੀ ਐਸੋਸੀਏਸ਼ਨ ਨੂੰ ਬੁਲਾ ਕੇ ਕਿਸ ਤਰ੍ਹਾਂ ਦੀਆਂ ਕੋਈ ਦੁੱਖ ਤਕਲੀਫਾਂ ਕੋਈ ਰਹੀਆਂ ਨੇ ਵੀ ਅਗਲੀ ਵਾਰੀ ਉਹ ਵੀ ਅਸੀਂ ਦੂਰ ਕਰ ਸਕੀਏ, ਉਸ ਵਿਸ਼ੇ 'ਤੇ ਮੀਟਿੰਗ ਕੀਤੀ ਹੈਗੀ ਹੈ। ਅਸੀਂ ਸਰਕਾਰ ਦਾ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਢੰਗ ਨਾਲ ਵਧੀਆ ਉਹਦੇ 'ਚ ਜਿਹੜੀ ਹੈਗੀ ਹੈ ਕਣਕ ਦੀ ਜਿਹੜੀ ਚੁਕਾਈ ਹੈ ਜਾਂ ਭਰਾਈ ਹੈ ਜਾਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਪੈਸੇ ਪਾਏ ਨੇ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਤਹਿ ਦਿਲੋਂ, ਅਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ, ਜਿਨ੍ਹਾਂ ਨੇ ਸਾਡਾ ਸੈਂਟਰ, ਸਾਡੇ ਸਮਾਣੇ ਹਲਕੇ ਦੇ ਅਤੇ ਮੇਨ ਮੰਡੀ ਬਹੁਤ ਸੋਹਣੇ ਢੰਗ ਨਾਲ ਸਾਡੇ ਨਾਲ ਰਲ ਮਿਲ ਕੇ ਉਹ ਚਲਾਈ ਹੈ। ਅਤੇ ਹੁਣ ਤੱਕ ਜਿਹੜਾ ਸਾਡੇ ਕੋਲੇ ਹੈਗਾ ਕੋਈ ਤਕਰੀਬਨ 28,428, 28,11,428 ਕੱਟਾ ਜਿਹੜਾ ਸਾਡਾ ਵਿਦ ਸੈਂਟਰ ਅਤੇ ਮੇਨ ਮੰਡੀ ਇਹਦੇ ਵਿੱਚ ਆਇਆ ਹੈਗਾ, ਜਿਹਦੇ ਵਿੱਚ 11,92,505 ਕੱਟਾ ਜਿਹੜਾ ਮੇਨ ਮੰਡੀ ਦੇ ਵਿੱਚ ਅਤੇ ਸੈਂਟਰਾਂ ਦੇ ਵਿੱਚ 16,18,923 ਕੱਟਾ ਜਿਹੜਾ ਸਾਡਾ ਉਹ ਸੈਂਟਰਾਂ ਦੇ ਵਿੱਚ ਆਇਆ।
ਕਿਹੜੇ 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 ਖਰੀਦ ਏਜੰਸੀ ਨੇ ਕਿੰਨੇ?
ਚਾਰ ਸਾਡੀਆਂ ਖਰੀਦ ਏਜੰਸੀਆਂ ਸੀਗੀਆਂ, ਉਹਨਾਂ ਨੇ ਇਹ ਮਾਲ ਖਰੀਦਿਆ ਹੈਗਾ। ਅਤੇ ਬਾਕੀ ਜੋ ਵੀ ਹੈ ਉਹਨਾਂ ਦਾ ਜਿਹੜਾ ਹੁਣ ਤੱਕ ਸਾਡੀ ਸਾਰੀ ਚੁਕਾਈ ਵੀ ਹੋ ਚੁੱਕੀ ਹੈ ਅਤੇ ਭਰਾਈ ਵੀ ਹੁਣ ਤਾਂ ਜਿਹੜਾ ਕੋਈ ਇੱਕਾ ਦੁੱਕਾ ਕੋਈ ਆਉਂਦੀ ਵੀ ਆ, ਪ੍ਰਾਈਵੇਟ ਖਰੀਦ ਆ ਜਿਹੜੀ ਉਹ ਚੱਲ ਰਹੀ ਹੈ। ਅਤੇ ਉਹਦੇ ਵਾਸਤੇ ਅੱਜ ਸਾਡੀ ਮੀਟਿੰਗ ਸੀਗੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ, ਟਰੱਕ ਯੂਨੀਅਨ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਅਤੇ ਸਾਡਾ ਜਿਹੜੀਆਂ ਚਾਰ ਏਜੰਸੀਆਂ ਨੇ ਉਹਨਾਂ ਦੇ ਇੰਸਪੈਕਟਰ ਸਾਹਿਬਾਨ, ਮੈਨੇਜਰ ਸਾਹਿਬਾਨ ਅਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਅਤੇ ਆੜ੍ਹਤੀ ਐਸੋਸੀਏਸ਼ਨ ਦਾ ਅਤੇ ਆੜ੍ਹਤੀ ਵੀਰਾਂ ਦਾ ਜਿਹੜੇ ਸਾਡੇ ਭਰਾ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਅਸੀਂ ਕਿਹਾ ਉਹ ਉਹਨਾਂ ਨੇ ਕਰਕੇ ਉਸੇ ਤਰ੍ਹਾਂ ਮੰਡੀ ਨੂੰ ਚਲਾਇਆ, ਜਿਹਦੇ ਵਿੱਚ ਅਸੀਂ ਵਧੀਆ ਕੰਮ ਕਰਨ ਦੇ ਲਈ ਅਸੀਂ ਸਫਲ ਹੋਏ।
ਮਾਰਕਿਟ ਕਮੇਟੀ ਦੇ ਵਿੱਚ ਸਾਡੀ ਜਿਹੜੀ ਇਹ ਮੀਟਿੰਗ ਚੇਅਰਮੈਨ ਸਾਹਿਬ ਨੇ ਬੁਲਾਈ ਹੈ, ਉਹ ਸੀਜ਼ਨ ਦੇ ਵਿੱਚ ਜੋ ਵੀ ਕੰਮਕਾਰ ਹੋਏ ਨੇ ਉਹਦੀ ਸਾਰੀ ਜਾਣਕਾਰੀ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਚੇਅਰਮੈਨ ਸਾਹਿਬ ਨੇ ਇਹ ਦਿੱਤੀ ਹੈ। ਕਿੰਨੀ ਜਿਹੜਾ ਮਾਲ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਅਤੇ ਸੈਂਟਰਾਂ ਦੇ ਵਿੱਚ ਆਇਆ 28 ਲੱਖ ਦੇ ਕਰੀਬ ਜਿਹੜਾ ਹੈਗਾ ਉਹ, ਅਤੇ ਮੰਡੀ ਦੇ ਵਿੱਚ ਉਹ ਮਾਲ ਜਿਹੜਾ ਹੈਗਾ ਕਣਕ ਆਈ ਹੈ। ਉਹਦੀ ਜਿਹੜੀ ਚੁਕਾਈ ਹੈ ਵਧੀਆ ਢੰਗ ਨਾਲ ਉਹਦੀ ਚੁਕਾਈ ਕੀਤੀ ਗਈ ਹੈ ਅਤੇ ਬਾਰਦਾਨਾ ਜਿਹੜਾ ਹੈਗਾ ਮਹਿਕਮਿਆਂ ਨੇ ਉਹ ਵੀ ਪੂਰੇ ਦਾ ਪੂਰਾ 100% ਬਾਰਦਾਨਾ, ਕਿਸੇ ਆੜ੍ਹਤੀਏ ਨੂੰ ਕੋਈ ਦਿੱਕਤ ਨਹੀਂ ਆਈ ਬਾਰਦਾਨੇ ਕੰਨੀਓ, ਨਾ ਲਿਫਟਿੰਗ ਕੰਨੀਓ, ਮਤਲਬ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ।
ਜਿਹੜੀਆਂ ਖਰੀਦ ਏਜੰਸੀਆਂ ਨੇ ਮਤਲਬ ਕਣਕ ਖਰੀਦੀ ਹੈਗੀ ਹੈ, ਸਰਕਾਰ ਵੱਲੋਂ ਉਹਨਾਂ ਕਿਸਾਨ ਵੀਰਾਂ ਨੂੰ ਮਤਲਬ ਪੇਮੈਂਟ ਵਗੈਰਾ ਦੀ ਕੋਈ ਦਿੱਕਤ?
ਹਾਂ, ਸਰਕਾਰ ਵੱਲੋਂ ਜਿਹੜੀ ਹੈਗੀ ਹੈ ਪੂਰੀ 100% ਜਿਹੜੀ ਪੇਮੈਂਟ ਹੈ ਜ਼ਿਮੀਂਦਾਰਾਂ ਨੂੰ ਉਹ ਹੋ ਚੁੱਕੀ ਹੈ।
ਠੀਕ ਹੈ ਜੀ। ਤੇ ਹੋਰ ਕੋਈ ਟਰਾਂਸਪੋਰਟ ਵਗੈਰਾ ਦੀ ਕੋਈ ਦਿੱਕਤ?
ਹਾਂ, ਟਰਾਂਸਪੋਰਟ ਦੀ ਕੋਈ ਦਿੱਕਤ ਨਹੀਂ, ਮਤਲਬ ਕਿ ਟਰਾਂਸਪੋਰਟ ਦਾ ਕੰਮ ਜਿਹੜਾ ਹੈਗਾ ਟਰੱਕ ਯੂਨੀਅਨ ਨੇ ਉਹ ਵੀ ਬੜੇ ਵਧੀਆ ਤਰੀਕੇ ਨਾਲ ਨਿਭਾਇਆ ਇਸ ਵਾਰ।
ਹੁਣ ਸੀਜ਼ਨ ਦੀ ਸਾਰੀ
ਉਹ ਮੰਤਰੀ ਜੀ ਦੇ ਜਿਹੜੇ ਹੁਕਮ ਇਸ ਵਾਰ ਹੋਏ ਨੇ ਉਸ ਦੇ ਤਹਿਤ ਹੀ ਉਹਨਾਂ ਨੇ ਕੰਮ ਕੀਤਾ।
ਜੋ ਕਿਹਾ ਸੀ,
ਹਾਂ, ਮੰਤਰੀ ਜੀ ਦਾ ਵੀ ਅਸੀਂ ਮਤਲਬ ਕਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਮੰਡੀਆਂ ਦੇ ਵਿੱਚ ਕੰਮ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਚੁਕਵਾਇਆ।
ਹੁਣ ਸੀਜ਼ਨ ਦੀ ਸਮਾਪਤੀ
ਕੋਈ ਸੀਜ਼ਨ ਦੀ ਸਮਾਪਤੀ ਹੋ ਚੁੱਕੀ ਹੈ, ਮਤਲਬ ਕਿ ਕੰਮ ਜਿਹੜਾ ਹੈਗਾ ਸਾਡਾ ਪੂਰਾ ਨਿਪਟ ਚੁੱਕਿਆ ਹੈ। ਧੰਨਵਾਦ।